ਅੱਜ ਆਪਾਂ ਜੁੜੇ ਹੋਏ ਹਾਂ ਗੁਰਦੁਆਰਾ ਛੱਲਾ ਸਾਹਿਬ, ਪਾਤਸ਼ਾਹੀ 10ਵੀਂ, ਪਿੰਡ ਮੋਹੀ, ਜ਼ਿਲ੍ਹਾ ਲੁਧਿਆਣਾ ਤੋਂ। 31 ਦਸੰਬਰ 1704 ਈਸਵੀ ਨੂੰ ਗੁਰਦੁਆਰਾ ਟਾਹਲੀ ਸਾਹਿਬ ਪਿੰਡ ਰਤਨ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਪਿੰਡ ਮੋਹੀ ਵੱਲ ਨੂੰ ਰਵਾਨਾ ਹੁੰਦੇ ਆ, ਜਿੱਥੇ ਕਿ ਉਹਨਾਂ ਦੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਭਾਈ ਮਾਨ ਸਿੰਘ ਹੁੰਦੇ ਆ। ਪਿੰਡ ਦੇ ਬਾਹਰ-ਬਾਹਰ ਇੱਕ ਇਕਾਂਤ ਜਗ੍ਹਾ ਦੇਖ ਕੇ ਢਾਬ ਦੇ ਕਿਨਾਰੇ ਗੁਰੂ ਗੋਬਿੰਦ ਸਿੰਘ ਜੀ ਆਪਣਾ ਵਿਸ਼ਰਾਮ ਲਈ ਰੁਕਦੇ ਆ। ਪਿੰਡ ਵਾਸੀਆਂ ਨੂੰ ਜਦੋਂ ਪਤਾ ਲੱਗਣ ਲੱਗਦਾ ਕਿ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਪਿੰਡ ਦੇ ਵਿੱਚ ਆਏ ਨੇ, ਤਾਂ ਪਿੰਡ ਵਾਸੀ ਉਹਨਾਂ ਨੂੰ ਬੇਨਤੀ ਕਰਦੇ ਨੇ ਕਿ ਜੇਕਰ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਸੇ ਵੀ ਪ੍ਰਕਾਰ ਦੀ ਸੇਵਾ ਸਾਡੇ ਪਿੰਡ ਪਾਸੋਂ ਚਾਹੀਦੀ ਆ ਤਾਂ ਉਹ ਬੇਨਤੀ ਕਰਨ। ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੇ ਉਂਗਲ ਦੇ ਵਿੱਚ ਇੱਕ ਪਾਇਆ ਹੋਇਆ ਛੱਲਾ, ਜਿਸ ਦੀ ਸਹਾਇਤਾ ਨਾਲ ਉਹ ਯੁੱਧ ਸਮੇਂ ਤੀਰ ਚਲਾਉਂਦੇ ਸਨ, ਉਸ ਨੇ ਉਂਗਲ ਨੂੰ ਪੂਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਸੀ। ਗੁਰੂ ਗੋਬਿੰਦ ਸਿੰਘ ਜੀ ਬੇਨਤੀ ਕਰਦੇ ਆ ਕਿ ਪਿੰਡ ਦੇ ਕਿਸੇ ਮਿਸਤਰੀ ਨੂੰ ਬੁਲਾ ਕੇ ਉਹਨਾਂ ਦਾ ਇਸ ਛੱਲੇ ਨੂੰ ਕਟਾ ਦਿੱਤਾ ਜਾਵੇ। ਸੋ ਪਿੰਡ ਦੇ ਭਾਈ ਜਵਾਲਾ ਜੀ ਨੂੰ ਇਹ ਸੇਵਾ ਪ੍ਰਾਪਤ ਹੁੰਦੀ ਆ। ਭਾਈ ਜਵਾਲਾ ਜੀ ਇਸ ਛੱਲੇ ਨੂੰ ਕੱਟ ਦਿੰਦੇ ਆ ਤੇ ਗੁਰੂ ਗੋਬਿੰਦ ਸਿੰਘ ਜੀ ਇਸ ਸੇਵਾ ਤੋਂ ਖੁਸ਼ ਹੋ ਕੇ ਉਹ ਛੱਲਾ ਭਾਈ ਜਵਾਲਾ ਨੂੰ ਹੀ ਦੇ ਦਿੰਦੇ ਆ ਅਤੇ ਭਾਈ ਜਵਾਲਾ ਜੀ ਗੁਰੂ ਦੇ ਆਦਰ ਸਤਿਕਾਰ ਲਈ ਉਸ ਦੀ ਹੱਥੀਂ ਕੀਤੀ ਗਈ ਕਾਰਾਗਰੀ ਦਾ ਇੱਕ ਨਮੂਨਾ 111 ਛੇਕਾਂ ਵਾਲਾ ਗੰਗਾ ਸਾਗਰ ਗੁਰੂ ਗੋਬਿੰਦ ਸਿੰਘ ਜੀ ਨੂੰ ਭੇਟ ਕਰਦੇ ਆ। ਹਾਂਜੀ, ਇਹ ਉਹੀ ਗੰਗਾ ਸਾਗਰ ਸੀ ਜਿਹੜਾ ਬਾਅਦ ਵਿੱਚ ਗੁਰਦੁਆਰਾ ਟਾਹਲੀਆਣਾ ਸਾਹਿਬ ਰਾਏਕੋਟ ਵਿਖੇ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਰਾਏ ਕੱਲਾ ਜੀ ਦੇ ਪਰਿਵਾਰ ਨੂੰ ਦੇ ਦਿੱਤਾ ਸੀ, ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ। ਇਸ ਦੇ ਵਿੱਚ 111 ਛੇਕ ਸਨ। ਇਸ ਦੇ ਵਿੱਚ ਰੇਤ ਪਾਇਆ ਸੀ ਤਾਂ ਰੇਤ ਕਿਰ ਜਾਂਦੀ ਸੀ, ਪਰ ਦੁੱਧ ਨਹੀਂ ਸੀ ਕਿਰਦਾ। ਸੋ ਇਹੀ ਗੰਗਾ ਸਾਗਰ ਅੱਜ ਉਹਨਾਂ ਦੀ ਵੰਸ਼ ਕੋਲ, ਭਾਈ ਰਾਏ ਕੱਲਾ ਜੀ ਦੀ ਵੰਸ਼ ਕੋਲ ਪਾਕਿਸਤਾਨ ਦੇ ਵਿੱਚ ਮੌਜੂਦ ਹੈ, ਜਿਹੜੇ ਕਿ ਸਮੇਂ-ਸਮੇਂ ਸਿਰ ਪੰਜਾਬ ਦੇ ਵਿੱਚ ਲਿਆ ਕੇ ਸੰਗਤਾਂ ਨੂੰ ਦਰਸ਼ਨ ਕਰਵਾਉਂਦੇ ਆ। ਇਸ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਪਿੰਡ ਮੋਹੀ ਵਿੱਚੋਂ ਰਵਾਨਾ ਹੋਣ ਲੱਗਦੇ ਆ ਤਾਂ ਪਿੰਡ ਨੂੰ ਚੜ੍ਹੀ ਆਊ ਲੱਥੀ ਜਾਊ ਦੇ ਵਰ ਨਾਲ ਨਿਵਾਜਦੇ ਆ। ਸੋ ਇਹ ਸੀਗਾ ਜੀ ਪਿੰਡ ਮੋਹੀ, ਜ਼ਿਲ੍ਹਾ ਲੁਧਿਆਣਾ, ਗੁਰਦੁਆਰਾ ਛੱਲਾ ਸਾਹਿਬ ਦਾ ਇਤਿਹਾਸ। ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਤੇ ਕਮੈਂਟ ਕਰਕੇ ਦੱਸਿਓ। ਇਦਾਂ ਦੀਆਂ ਹੋਰ ਅਪਡੇਟਸ ਦੇ ਲਈ ਆਪਣੇ ਚੈਨਲ ਨੂੰ ਫੋਲੋ ਕਰ ਲਓ।